ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਵਕਤਾਂ ਦੇ ਮਾੜਿਆਂ ਨੂੰ ਵਕਤਾਂ ਚੋਂ ਕੱਢਿਆ, ਭਰ ਦਿੱਤੀ ਝੋਲੀ ਅਸੀਂ ਜਦੋਂ ਪੱਲਾ ਅੱਡਿਆ। ਲੋਕੀ ਵੇਖਦੇ ਨੇ ਪੈਸਾ ਕਿੱਥੋਂ ਆਉਂਦਾ ਏ, ਲੋਕੀ ਵੇਖਦੇ ਨੇ ਪੈਸਾ ਕਿੱਥੋਂ ਆਉਂਦਾ ਏ, ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ। ਬਾਬਾ ਰਵਿਦਾਸ ਗੁੱਡੀਆਂ ਚੜ੍ਹਾਈ ਜਾਂਦਾ ਏ, ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ। ਬਾਬਾ ਰਵਿਦਾਸ ਗੁੱਡੀਆਂ ਚੜ੍ਹਾਈ ਜਾਂਦਾ ਏ, ਬਾਬਾ ਰਵਿਦਾਸ ਗੁੱਡੀਆਂ ਚੜ੍ਹਾਈ ਜਾਂਦਾ ਏ। ਕੋਠੀਆਂ ਵੀ ਵੱਡੀਆਂ ਤੇ ਕਾਰਾਂ ਵੀ ਨੇ ਵੱਡੀਆਂ, ਬਾਬਾ ਜੀ ਦੀ ਕਿਰਪਾ ਨਾਲ ਲਹਿਰਾਂ ਲਹਿਰਾਂ ਲੱਗੀਆਂ।
ਨਗਰ ਕੀਰਤਨ ਦੀ ਤਿਆਰੀ ਕੀਤੀ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪ ਸੋਹਣੇ ਸੁੰਦਰ ਪਾਲਕੀ ਦੇ ਵਿੱਚ ਬਿਰਾਜਮਾਨ ਹੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਪੰਜਾਂ ਪਿਆਰਿਆਂ ਦਾ ਜਥਾ ਸਜ ਵੱਜ ਕੇ ਸਤਿਗੁਰੂ ਜੀ ਕਮਰ ਕਸੇ ਕੱਸ ਕੇ ਤਿਆਰ ਬਰ ਤਿਆਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਰੋ ਕਿਰਪਾ, ਇਸ ਮਹਾਨ ਨਗਰ ਕੀਰਤਨ ਨੂੰ ਚਾਲੇ ਪਾਉਣ ਦੀ ਸਤਿਗੁਰੂ ਜੀ ਆਗਿਆ ਬਖਸ਼ੋ। ਰਸਤੇ ਦੀਆਂ ਰੁਕਾਵਟਾਂ ਨੂੰ ਦੂਰ ਕਰਦੇ ਹੋਏ ਸਤਿਗੁਰੂ ਜੀ ਮਿਹਰ ਕਰਨੀ, ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਸਤਿਗੁਰੂ ਸੱਚੇ ਪਾਤਸ਼ਾਹ, ਤੇ ਪਿਆਰਿਆਂ ਦਾ ਮੇਲ ਕਰਾਉਣਾ, ਜਿਨ੍ਹਾਂ ਮਿਲਿਆ ਸਤਿਗੁਰੂ ਜੀ ਤੇਰਾ ਨਾਮ ਹੀ ਚਿੱਤ।
ਕੀ ਹਾਲ ਆ ਜੀ?
ਅਰਦਾਸ ਜੀਉ, ਸਭ ਤੇਰੀ ਆਸ, ਤੂੰ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਈ ਨ ਜਾਣੇ ਅੰਤ ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ। ਜੀ ਤੁਮਰੀ ਗਤ ਮਿਤ ਤੁਮ ਹੀ ਜਾਣੋ, ਨਾਨਕ ਦਾਸ
ਜਦੋਂ ਦੇ ਜੁੜੇ ਉਹਦੇ ਚਰਨਾਂ ਦੇ ਨਾਲ, ਜਦੋਂ ਦੇ ਜੁੜੇ ਆ ਉਹਦੇ ਚਰਨਾਂ ਦੇ ਨਾਲ, ਦੇਖ ਸ਼ੌਹਰਤਾਂ ਉਹ ਚਾਰ ਚੰਨ ਲਾਈ ਜਾਂਦਾ ਏ, ਲਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ। ਬਾਬੇ ਜੀ ਦੀ ਇੰਨੀ ਉੱਚੀ ਸ਼ਾਨ ਏ, ਨਾਮ ਉਹਦਾ ਲਿਆ ਭੱਜ ਤੁਰਦਾ ਸ਼ੈਤਾਨ ਏ, ਤੁਰਦਾ ਸ਼ੈਤਾਨ ਏ। ਝੋਟੀ ਅਸਮਾਨ ਤੇ ਪੜਾਲ ਵਿੱਚ ਪੈਰ, ਝੋਟੀ ਅਸਮਾਨ ਤੇ ਪੜਾਲ ਵਿੱਚ ਪੈਰ, ਮਾੜੀ ਨਜ਼ਰਾਂ ਤੇ ਉਹ ਬਚਾਈ ਜਾਂਦਾ ਏ, ਮਾੜੀ ਨਜ਼ਰਾਂ 'ਚ ਸਾਨੂੰ ਉਹ ਬਚਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ। ਅੱਜ ਅਸੀਂ ਜਹਾਜ਼ਾਂ ਵਿੱਚ ਬਹਿਣ ਜੋਗੇ ਹੋ ਗਏ, ਗੂੰਗੇ ਸੀ ਅਸੀਂ ਤਾਂ ਕੁਝ ਕਹਿਣ ਜੋਗੇ ਹੋ ਗਏ, ਗੂੰਗੇ ਸੀ ਅਸੀਂ ਤਾਂ ਕੁਝ ਕਹਿਣ ਜੋਗੇ ਹੋ ਗਏ। ਅੱਜ ਅਸੀਂ ਜਹਾਜ਼ਾਂ ਵਿੱਚ ਬਹਿਣ ਜੋਗੇ ਹੋ ਗਏ, ਗੂੰਗੇ ਸੀ ਅਸੀਂ ਤਾਂ ਕੁਝ ਕਹਿਣ ਜੋਗੇ ਹੋ ਗਏ। ਬੰਟੀ ਨੂੰ ਵੀ ਰੰਗ ਰਵਿਦਾਸ ਨੇ ਚੜਾਇਆ, ਬੰਟੀ ਨੂੰ ਵੀ ਰੰਗ ਰਵਿਦਾਸ ਨੇ ਚੜਾਇਆ, ਰੰਗ ਰਲੀਆਂ ਸਾਨੂੰ ਵੀ ਚੜਾਈ ਜਾਂਦਾ ਏ, ਰੰਗ ਰਲੀਆਂ ਰੰਗ ਸਾਨੂੰ ਵੀ ਚੜਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ। ਦੁਨੀਆ ਤਾਂ ਫਿਰਦੀ ਸੀ ਪਿੱਠ ਲਾਉਣ ਨੂੰ, ਬਾਬਾ ਰਵਿਦਾਸ ਗੁੱਡੀਆਂ ਚੜਾਈ ਜਾਂਦਾ ਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।